ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਖੰਡ ਦੀਆਂ ਮੱਠੀਆਂ। ਇਹ ਮੱਠੀਆਂ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਹੈਗੀਆਂ। ਕਈ ਕਾਰਨ ਹੁੰਦੇ ਆਪਾਂ ਗੁੜ ਦੀਆਂ ਮੱਠੀਆਂ ਨਹੀਂ ਬਣਾ ਸਕਦੇ ਤੇ ਸਾਉਣ ਮਹੀਨੇ 'ਚ ਮੱਠੀਆਂ ਬਣਾਉਣੀਆਂ ਵੀ ਬਣਦੀਆਂ ਹੈਗੀਆਂ, ਤਾਂ ਆਪਾਂ ਖੰਡ ਦੀਆਂ ਵੀ ਬਹੁਤ ਸੋਹਣੀਆਂ ਮੱਠੀਆਂ ਤੇ ਟੇਸਟੀ ਮੱਠੀਆਂ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ ਕਿੰਨੀਆਂ ਸੋਹਣੀਆਂ ਫੁੱਲੀਆਂ ਫੁੱਲੀਆਂ ਮੱਠੀਆਂ ਬਣੀਆਂ, ਬਿਲਕੁਲ ਨਰਮ ਭੁਰਭੁਰੀਆਂ ਮੱਠੀਆਂ ਬਣੀਆਂ। ਇਹ ਆਪਣੀਆਂ ਬਹੁਤ ਜ਼ਿਆਦਾ ਟੇਸਟੀ ਆ ਖਾਣ 'ਚ ਵੀ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਇੱਧਰ ਆਪਾਂ ਦੋ ਕੌਲੀਆਂ ਲਈਆਂ ਕਣਕ ਦੇ ਆਟੇ ਦੀਆਂ। ਆਟਾ ਆਪਾਂ ਚੰਗੀ ਤਰ੍ਹਾਂ ਛਾਣ ਲਿਆਗਾ। ਇੱਕ ਕੌਲੀ ਲਈ ਆ ਖੰਡ ਦੀ। ਖੰਡ ਦੀ ਕੌਲੀ ਥੋੜ੍ਹੀ ਜਿਹੀ ਇੱਕ ਕੌਲੀ ਤੋਂ ਘੱਟ ਲਈ ਆ ਮੈਂ। ਤੁਸੀਂ ਭਰ ਕੇ ਇੱਕ ਕੌਲੀ ਵੀ ਲੈ ਸਕਦੇ ਹੋ ਜੇ ਤੇਜ਼ ਮਿੱਠਾ ਖਾਂਦੇ ਹੋ ਤਾਂ। ਤੇ ਇਹਨੂੰ ਆਪਾਂ 1.5 ਕੌਲੀ ਲਈ ਆ ਪਾਣੀ ਦੀ, ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਖੰਡ ਨੂੰ ਘੋਲ ਬਣਾ ਲਾਂਗੇ ਇਹਦਾ ਖੋਰਦੇ ਹੋਏ। ਇਹ ਪਾਣੀ ਤੁਸੀਂ ਥੋੜ੍ਹਾ ਜਿਹਾ ਗਰਮ ਕਰਕੇ ਵੀ ਲੈ ਸਕਦੇ ਹੋ ਜੇ ਤੁਹਾਨੂੰ ਮਤਲਬ ਕਾਹਲ ਨਾਲ ਬਣਾ ਰਹੇ ਹੋ ਤੁਸੀਂ, ਤੇ ਇਹ ਠੰਡੇ ਪਾਣੀ 'ਚ ਵੀ ਤੁਸੀਂ ਇਸ ਤਰ੍ਹਾਂ ਖੋਰ ਸਕਦੇ ਹੋ ਖੰਡ ਨੂੰ ਨਾਰਮਲ ਪਾਣੀ 'ਚ। ਹਾਂਜੀ, ਖੰਡ ਆਪਣੀ ਬਿਲਕੁਲ ਖੁਰ ਗਈ ਆ। 2 ਮਿੰਟ ਹਿਲਾਉਣ ਨਾਲ ਹੀ ਖੰਡ ਖੁਰ ਜਾਂਦੀ ਹੈਗੀ। ਆ ਦੇਖੋ, ਘੋਲ ਆਪਣਾ ਤਿਆਰ ਹੋ ਗਿਆ। ਹੁਣ ਆਪਾਂ ਆਟਾ ਗੁੰਨਣ ਦੀ ਤਿਆਰੀ ਕਰਦੇ ਹਾਂ। ਹਾਂਜੀ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜਮੈਣ, ਅੱਧਾ ਕੁ ਚਮਚ। 1 ਚਮਚ ਪਾਵਾਂਗੇ ਆਪਾਂ ਸੌਂਫ ਦਾ, ਇੱਕ ਚੁਟਕੀ ਮਿੱਠੇ ਸੋਡੇ ਦੀ ਪਾਵਾਂਗੇ। 2 ਚਮਚ ਪਾਵਾਂਗੇ ਆਪਾਂ ਸਰ੍ਹੋਂ ਦੇ ਤੇਲ ਦੇ। ਤੁਸੀਂ ਇੱਥੇ ਦੇਸੀ ਘਿਓ ਵੀ ਲੈ ਸਕਦੇ ਹੋ, ਰਿਫਾਇੰਡ ਵੀ ਲੈ ਸਕਦੇ ਹੋ ਤੇ ਤੇਲ ਵੀ ਲੈ ਸਕਦੇ ਹੋ। ਮੈਂ ਤੇਲ ਦਾ ਇਸਤੇਮਾਲ ਕਰੂੰਗੀ। ਇਹਨੂੰ ਚੰਗੇ ਤਰੀਕੇ ਨਾਲ ਆਪਾਂ ਪਹਿਲਾਂ ਮਿਕਸ ਕਰ ਲਾਂਗੇ। ਇਹ ਮੱਠੀਆਂ ਇਸ ਤਰ੍ਹਾਂ ਵੀ ਬਣ ਕੇ ਬਹੁਤ ਸਵਾਦ ਬਣਦੀਆਂ ਗੀਆਂ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਕਈ ਵਾਰ ਆਪਾਂ ਗੁੜ ਦੀਆਂ ਮੱਠੀਆਂ ਨਹੀਂ ਖਾ ਸਕਦੇ ਜਾਂ ਕਈ ਵਾਰ ਗੁੜ ਲੈ ਕੇ ਆਉਣ ਵਾਲਾ ਹੁੰਦਾ ਮਾਰਕੀਟ 'ਚੋਂ, ਤਾਂ ਆਪਾਂ ਖੰਡ ਦੀਆਂ ਮੱਠੀਆਂ ਵੀ ਉਨੀਆਂ ਹੀ ਸਵਾਦ ਬਣਾ ਕੇ ਤਿਆਰ ਕਰ ਸਕਦੇ ਆਂਗੇ। ਹੁਣ ਆਪਾਂ ਘੋਲ ਨੂੰ ਪਾਉਂਦੇ ਹੋਏ ਖੰਡ ਵਾਲੇ ਘੋਲ ਨੂੰ ਤੇ ਆਟੇ ਨੂੰ ਗੁੰਨ ਲਾਂਗੇ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਮਿਕਸ ਕਰੀ ਜਾਵਾਂਗੇ ਘੋਲ। ਇਹ ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਵਧੀਆ ਨਰਮ ਆਟਾ ਗੁੰਨ ਲਾਂਗੇ। ਤੁਸੀਂ ਇਹ ਹੱਥ ਨਾਲ ਵੀ ਮਿਕਸ ਕਰ ਸਕਦੇ ਹੋ ਤੇ ਚਮਚ ਜਾਂ ਕੜਛੀ ਦੀ ਮਦਦ ਨਾਲ ਵੀ ਕਰ ਸਕਦੇ ਹੋ। ਵਧੀਆ ਨਰਮ ਆਟਾ ਗੁੰਨਣਾ, ਜ਼ਿਆਦਾ ਸਖਤ ਨਹੀਂ ਗੁੰਨਣਾਗਾ, ਫੇਰ ਨਾ ਮੱਠੀਆਂ ਕਰੜੀਆਂ ਬਣਦੀਆਂ ਜੇ ਜ਼ਿਆਦਾ ਸਖਤ ਗੁੰਨ ਲਈਏ।
ਹਾਂਜੀ, ਆਪਾਂ ਮਿਕਸ ਕਰ ਲਿਆ ਇਹਨੂੰ ਤੇ ਹੁਣ ਆਪਾਂ ਇਹਨੂੰ ਮੁੱਕੀ ਦੇਵਾਂਗੇ। ਮੁੱਕੀ ਦੇ ਕੇ ਬਿਲਕੁਲ ਮੁਲਾਇਮ ਕਰ ਲਾਂਗੇ ਇਹਨੂੰ, ਜਿਸ ਤਰ੍ਹਾਂ ਆਪਾਂ ਆਟਾ ਗੁੰਨਦੇ ਆਂਗੇ ਉਸੇ ਤਰੀਕੇ ਨਾਲ। ਤੁਸੀਂ ਪਹਿਲਾਂ ਵੀ ਉਸੇ ਤਰੀਕੇ ਨਾਲ ਗੁੰਨ ਸਕਦੇ ਹੋ ਜਿਵੇਂ ਆਟਾ ਗੁੰਨਦੇ ਆ। ਜੇ ਕੜਛੀ ਚਮਚੇ ਦੀ ਮਦਦ ਨਾਲ ਮਿਕਸ ਕਰਨਾ ਤਾਂ ਪਹਿਲਾਂ ਮਿਕਸ ਕਰ ਲਓ ਤੁਸੀਂ। ਹੁਣ ਲਾਵਾਂਗੇ ਥੋੜ੍ਹਾ ਜਿਹਾ ਦੇਸੀ ਘਿਓ। ਪਹਿਲਾਂ ਤੁਸੀਂ ਜਿਹੜਾ ਆਟਾ ਗੁੰਨਣ ਵੇਲੇ ਪਾਉਣਾ ਮੋਨ 'ਚ, ਉਹ ਤੁਸੀਂ ਕੋਈ ਵੀ ਪਾ ਸਕਦੇ ਹੋ, ਤੇਲ, ਆਇਲ ਕੁਛ ਵੀ ਪਾ ਲਓ, ਪਰ ਜਦੋਂ ਇਹਨੂੰ ਮੁੱਕੀ ਦੇ ਕੇ ਸੌਫਟ ਕਰਨਾਗਾ ਉਦੋਂ ਤੁਸੀਂ ਇਹਦੇ 'ਤੇ ਦੇਸੀ ਘਿਓ ਹੀ ਪਾਇਓ। ਇਹ ਆਪਣੀਆਂ ਬਹੁਤ ਖਸਤਾ ਬਣਨਗੀਆਂ ਮੱਠੀਆਂ, ਬਹੁਤ ਟੇਸਟੀ ਬਣਨਗੀਆਂ। ਇੱਕ ਵਾਰੀ ਜ਼ਰੂਰ ਤੁਸੀਂ ਇਸ ਤਰੀਕੇ ਨਾਲ ਟਰਾਈ ਕਰਿਓ ਜੀ। ਆਪਾਂ ਮੁੱਕੀ ਦਿੰਦੇ ਹੋਏ ਬਿਲਕੁਲ ਮੁਲਾਇਮ ਆਟਾ ਗੁੰਨ ਕੇ ਤਿਆਰ ਕਰ ਲਿਆ। ਦੇਖੋ, ਥੋੜ੍ਹਾ ਜਿਹਾ ਇਹਨੂੰ ਘਿਓ ਆਪਾਂ ਹੋਰ ਲਾ ਦਾਂਗੇ ਤੇ ਇਹਨੂੰ ਆਪਾਂ 5 ਮਿੰਟਾਂ ਦੀ ਰੈਸਟ ਦਿੰਨੇ ਆ। ਉਧਰ ਆਪਾਂ ਕੜਾਈ ਗਰਮ ਧਰ ਕੇ ਉਹਦੇ 'ਚ ਤੇਲ ਪਾ ਲੈਂਦੇ ਆ। ਇਹਨੂੰ ਆਪਾਂ ਢੱਕ ਦਿੰਨੇ ਆ। ਹਾਂਜੀ, ਆਪਾਂ ਗੈਸ ਤੇ ਕੜਾਈ ਗਰਮ ਧਰ ਦਿੱਤੀ ਹੈ, ਤੇਲ ਪਾ ਲਿਆ। ਮੈਂ ਸਰ੍ਹੋਂ ਦਾ ਤੇਲ ਲਿਆ, ਤੁਸੀਂ ਰਿਫਾਇੰਡ ਵੀ ਲੈ ਸਕਦੇ ਹੋ ਤੇ ਘਿਓ ਵੀ ਲੈ ਸਕਦੇ ਹੋਗੇ। ਜਿੰਨਾ ਚਿਰ ਆਪਣਾ ਤੇਲ ਕਲਕਦਾ ਉਨਾ ਚਿਰ ਆਪਾਂ ਮੱਠੀਆਂ ਕੱਟ ਕੇ ਤਿਆਰ ਕਰ ਲੈਂਦੇ ਆਂਗੇ। ਹਾਂਜੀ, ਆਪਣਾ ਆਟਾ ਜਿਹੜਾ ਸੈੱਟ ਹੋ ਗਿਆ ਤੇ ਹੁਣ ਆਪਾਂ ਮੱਠੀਆਂ ਵੇਲ ਕੇ ਕੱਟ ਲੈਂਦੇ ਆ। ਹਾਂਜੀ, ਥੋੜ੍ਹਾ ਜਿਹਾ ਆਪਾਂ ਲਾ ਲਾਂਗੇ ਘਿਓ ਹੱਥਾਂ ਨੂੰ ਤੇ ਆਪਾਂ ਪੇੜਾ ਕਰ ਲਾਂਗੇ। ਪੇੜੇ ਥੋੜ੍ਹਾ ਜਿਹਾ ਆਪਾਂ ਵੱਡੇ ਵੱਡੇ ਕਰਨੇ ਆਂਗੇ। ਦੇਖੋ, ਆਟਾ ਆਪਣਾ ਵਧੀਆ ਨਰਮ ਬਣ ਕੇ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਪੜੇਥਣ ਲਾ ਕੇ ਵੇਲ ਲਾਂਗੇ। ਤੁਸੀਂ ਘਿਓ ਲਾ ਕੇ ਇਸੇ ਤਰੀਕੇ ਨਾਲ ਵੇਲ ਸਕਦੇ ਹੋ ਤੇ ਪੜੇਥਣ ਲਾ ਕੇ ਵੀ ਵੇਲ ਸਕਦੇ ਹੋ। ਦੋਨੇ ਤਰੀਕਿਆਂ ਨਾਲ ਹੀ ਬਹੁਤ ਵਧੀਆ ਮੱਠੀਆਂ ਬਣਦੀਆਂ ਗੀਆਂ, ਵਧੀਆ ਵੇਲੀਆਂ ਜਾਂਦੀਆਂ। ਇਹ ਤੁਹਾਡੀ ਆਪਣੀ ਇੱਛਾ ਵੀ ਤੁਸੀਂ ਕਿਸ ਤਰੀਕੇ ਨਾਲ ਵੇਲਣਾ ਚਾਹੁੰਦੇ ਹੋ। ਰੋਟੀ ਆਪਣੀ ਵੇਲੀ ਗਈ ਆ, ਹੁਣ ਆਪਾਂ ਕੱਟ ਲਾਂਗੇ। ਤੁਸੀਂ ਇਸ ਤਰੀਕੇ ਨਾਲ ਕੋਈ ਗਲਾਸ ਦੀ ਮਦਦ ਨਾਲ ਗੋਲ ਵੀ ਕੱਟ ਸਕਦੇ ਹੋ ਤੇ ਤੁਸੀਂ ਚੌਰਸ ਵੀ ਕੱਟ ਸਕਦੇ ਹੋ। ਜਿਹੜਾ ਆਪਣਾ ਆਟਾ ਵਧਿਆ ਗਾ ਇਹਦੇ ਵਿੱਚ ਆਪਾਂ ਹੋਰ ਮਿਕਸ ਕਰਕੇ ਫੇਰ ਵੱਡਾ ਪੇੜਾ ਬਣਾ ਲਾਂਗੇ। ਉਸੇ ਤਰੀਕੇ ਨਾਲ ਆਪਾਂ ਫੇਰ ਰੋਟੀ ਨੂੰ ਵੇਲ ਲਾਂਗੇ। ਲਓ ਜੀ, ਤੁਸੀਂ ਹੁਣ ਇਹਨੂੰ ਕਰਦ ਨਾਲ ਕੱਟ ਵੀ ਸਕਦੇ ਹੋ ਚੌਰਸ ਤੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਥੋੜ੍ਹੀਆਂ ਜਲਦੀ ਕੱਟੀਆਂ ਜਾਂਦੀਆਂ ਤੇ ਸ਼ੇਪ ਬਹੁਤ ਸੋਹਣੀ ਬਣਦੀ ਹੈ ਇਹਨਾਂ ਦੀ। ਆਪਾਂ ਇਸੇ ਤਰੀਕੇ ਨਾਲ ਸਾਰੀਆਂ ਮੱਠੀਆਂ ਕੱਟ ਕੇ ਤਿਆਰ ਕਰ ਲੈਂਦੇ ਹਾਂ।
ਹਾਂਜੀ, ਇੱਧਰ ਆਪਾਂ ਚੌਰਸ ਸ਼ੇਪ 'ਚ ਕੱਟ ਲਈਆਂ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਮੱਠੀਆਂ ਕੱਟ ਕੇ ਤਿਆਰ ਕਰ ਲਈਆਂ। ਹਾਂਜੀ, ਇੱਧਰ ਆਪਾਂ ਪੀਸ ਕੱਟ ਕੇ ਤਿਆਰ ਕਰ ਲਏ ਹੈਗੇ ਤੇ ਇੱਧਰ ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਗੈਸ ਨੂੰ ਆਪਾਂ ਹੁਣ ਸਿਮ ਤੇ ਕਰ ਲੈਣਾ। ਜਦੋਂ ਪੂਰਾ ਤੇਲ ਕਲਕ ਜੇ, ਉਸ ਤੋਂ ਬਾਅਦ ਗੈਸ ਨੂੰ ਘੱਟ ਕਰ ਲੈਣਾ, ਮਤਲਬ ਕਿ ਮੀਡੀਅਮ ਹੀ ਰੱਖਣਾ। ਫਿਰ ਇਹ ਨਹੀਂ ਤਾਂ ਉੱਪਰੋਂ ਪੱਕ ਜਾਣਗੀਆਂ ਤੇ ਵਿੱਚੋਂ ਕੱਚੀਆਂ ਰਹਿ ਜਾਣਗੀਆਂ। ਤੇ ਇਸ ਤਰੀਕੇ ਨਾਲ ਆਪਾਂ ਇਹ ਬਹੁਤ ਸੋਹਣੀਆਂ ਫੁੱਲ ਕੇ ਤਿਆਰ ਹੋਣਗੀਆਂ। ਦੇਖੋ ਤੁਸੀਂ, ਫੁੱਲਣੀਆਂ ਸ਼ੁਰੂ ਹੋ ਗਈਆਂ। ਗੁੜ ਵਾਲੀਆਂ ਮੱਠੀਆਂ ਵਾਂਗ ਇਹ ਵੀ ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਜੇ ਮੇਰੀ ਰੈਸਪੀ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੇਰੀ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਤੇ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਿਆ ਕਰੋ ਕਿ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਬਣੀ ਹੈ। ਇਹ ਬਹੁਤ ਫੁੱਲੀਆਂ ਫੁੱਲੀਆਂ ਬਣ ਕੇ ਤੇ ਪੋਲੀਆਂ ਪੋਲੀਆਂ ਬਣ ਕੇ ਤਿਆਰ ਹੋਣਗੀਆਂ। ਬੱਚੇ ਤਾਂ ਬਹੁਤ ਜ਼ਿਆਦਾ ਪਸੰਦ ਕਰਦੇ ਆ ਇਹ। ਹਾਂਜੀ, ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਤਿਆਰ ਹੋ ਗਈਆਂ। ਇਸੇ ਤਰੀਕੇ ਨਾਲ ਆਪਾਂ ਪਾ ਪਾ ਕੱਢੀ ਜਾਵਾਂਗੇ, ਤੇਲ ਆ ਜਿਹੜਾ ਨਿਚੋੜ ਲਾਂਗੇ। ਦੇਖੋ ਕਿੰਨੀਆਂ ਸੋਹਣੀਆਂ ਆਪਣੀਆਂ ਮੱਠੀਆਂ ਤਿਆਰ ਹੋ ਰਹੀਆਂ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰ ਸਕਦੇ ਆਂਗੇ। ਵਧੀਆ ਫੁੱਲ ਫੁੱਲ ਕੇ ਬਣ ਰਹੀਆਂ ਆਗੀਆਂ ਤੇ ਖਾਣ 'ਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਹੋਣਗੀਆਂ। ਹਾਂਜੀ, ਦੋਨੋਂ ਆਕਾਰ 'ਚ ਆਪਾਂ ਕੱਟ ਕੇ ਤਿਆਰ ਕਰ ਲਈਆਂ ਮੱਠੀਆਂ। ਦੇਖੋ ਕਿੰਨੀਆਂ ਸੋਹਣੀਆਂ ਫੁੱਲੀਆਂ ਫੁੱਲੀਆਂ ਬਣੀਆਂ। ਮੈਂ ਹੁਣ ਕਰਦੀ ਹਾਂ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।